ਐਂਡੋਮੈਟ੍ਰੀਓਸਿਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਸਾਂਝੀ ਕਰ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਨਾਲ ਬਾਂਝਪਨ ਦੀ ਸਮੱਸਿਆ ਹੋ ਸਕਦੀ ਹੈ ਜਾਂ ਫਿਰ ਜਿਨ੍ਹਾਂ ਮਹਿਲਾਵਾਂ ਨੂੰ ਬੱਚਾ ਨਹੀਂ ਠਹਿਰਦਾ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਤੇ ਕਿਹੜੇ ਕਾਰਨਾਂ ਕਰਕੇ ਜਿਹੜੀ ਇਹ ਦਿੱਕਤ ਆਉਂਦੀ ਹੈ ਤੇ ਕਿਹੜੀ ਉਮਰ ਦੇ ਵਿੱਚ ਆਉਂਦੀ ਹੈ, ਇਹ ਤੁਹਾਨੂੰ ਅਸੀਂ ਸਾਰੇ ਪਾਰਟ ਦੇ ਵਿੱਚ ਦਿਖਾ ਦਿੱਤਾ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਸ ਸਮੱਸਿਆ ਨੂੰ ਕਿਹੜੇ ਨੁਸਖਿਆਂ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ ਅਤੇ ਕਿਹੜਾ ਇਲਾਜ ਹੈ ਜਿਸ ਦੇ ਨਾਲ ਮਹਿਲਾਵਾਂ ਵਿਆਹ ਤੋਂ ਬਾਅਦ ਜਲਦੀ ਜਿਹੜਾ ਕਿ ਗਰਭ ਧਾਰਨ ਕਰ ਸਕਣ, ਤਾਂ ਉਸਦੇ ਕਿਹੜੇ-ਕਿਹੜੇ ਨੁਸਖੇ ਨੇ। ਤਾਂ ਆਓ ਜਾਣਦੇ ਹਾਂ ਡਾਕਟਰ ਤੋਂ, ਤਾਂ ਕਿ ਘਰੇਲੂ ਨੁਸਖਿਆਂ ਦੇ ਨਾਲ ਤੁਸੀਂ ਵੀ ਜਿਹੜਾ ਕਿ ਜਲਦ ਤੋਂ ਜਲਦ ਬਾਂਝਪਨ ਦੀ ਸਮੱਸਿਆ ਤੋਂ ਦੂਰ ਹੋ ਤੇ ਜਲਦ ਤੁਹਾਨੂੰ ਜਿਹੜੀ ਕਿ ਖੁਸ਼ਖਬਰੀ ਮਿਲੇ।
ਸਰ, ਅਸੀਂ ਦੱਸ ਰਹੇ ਹੈਗੇ ਹਾਂ, ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਅਸੀਂ ਸੁਭਾਗਿਆ ਮੈਡੀਸਨ ਦੱਸਦੇ ਹਾਂ।
ਇਹ ਕੀ ਕੰਮ ਕਰਦੀ ਹੈ ਜੀ?
ਸਰ, ਸੁਭਾਗਿਆ ਮੈਡੀਸਨ ਦਾ ਤਾਂ ਬਹੁਤ ਹੀ ਵੱਡਾ ਰੋਲ ਹੈ। ਅਗਰ ਲੋ AMH ਹੈ ਤਾਂ ਰਿਕਵਰ ਕਰ ਦੇਣਾ ਹੈ, ਔਰ ਅਗਰ ਜਿਹੜੀ ਅਸੀਂ ਲਾਈਨਿੰਗ ਦੀ ਅੱਜ ਗੱਲ ਕਰ ਰਹੇ ਹਾਂ, ਬੱਚੇਦਾਨੀ ਦੀ ਲਾਈਨਿੰਗ, ਦਿਨਾਂ ਦੇ ਵਿੱਚ ਹੀ ਇਸ ਮੈਡੀਸਨ ਨੇ ਬੱਚੇਦਾਨੀ ਦੀ ਲਾਈਨਿੰਗ ਨੂੰ ਰਿਕਵਰ ਕਰ ਦੇਣਾ।
ਹਾਂਜੀ।
ਸਰ, ਇੱਥੋਂ ਤੱਕ ਕਿ ਸਭ ਤੋਂ ਵੱਡੀ ਗੱਲ ਕਿ ਜਿਹੜੇ ਪੇਸ਼ੈਂਟ IVF ਲੈ ਰਹੇ ਹੈ, ਉਹਨਾਂ ਦਾ ਪਹਿਲਾਂ ਸਕਸੈਸ ਨਹੀਂ ਹੋਇਆ, ਅੱਜ ਮੇਰੇ ਕੋਲ ਇੰਨੇ ਪੇਸ਼ੈਂਟ ਚੱਲ ਰਹੇ ਕਿ ਉਹ IVF treatment ਲੈਂਦਿਆਂ ਲੈਂਦਿਆਂ ਵੀ ਬੱਚੇਦਾਨੀ ਦੀ ਲਾਈਨਿੰਗ ਨੂੰ ਚੰਗਾ ਕਰਨ ਵਾਸਤੇ ਇਹ ਸੁਭਾਗਿਆ ਲੈ ਕੇ ਉਹਨਾਂ ਦਾ IVF ਵੀ ਸਕਸੈਸ ਹੋ ਰਿਹਾ। ਤੇ ਜਿਹੜੀ ਹੁਣ ਤੁਸੀਂ ਗੱਲ ਕੀਤੀ ਕਿ ਛੋਟੀ ਛੋਟੀ ਗੋਲੀਆਂ ਜਿਨ੍ਹਾਂ ਨੂੰ ਤੁਸੀਂ ਦੱਸ ਰਹੇ ਹੋ, ਸਰ, ਇਹ you power ਯੋਗ ਹੈ, ਉਹ ਯੂਟਰਸ ਨੂੰ, ਅਸੀਂ ਬੱਚੇਦਾਨੀ ਦੀ ਗੱਲ ਕਰ ਰਹੇ ਹਾਂ ਨਾ ਸਰ, ਬੱਚੇਦਾਨੀ ਨੂੰ ਹੀ ਤਾਂ ਅਸੀਂ ਸਟਰੋਂਗ ਕਰਨਾ ਹੈ ਪ੍ਰੈਗਨੈਂਸੀ ਕਨਸੀਵ ਕਰਨ ਲਈ।
ਜੀ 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 ਹਾਂਜੀ। ਠੀਕ ਹੈ, ਠੀਕ ਹੈ। ਹੂੰ।
ਤਾਂ you power ਯੋਗ ਹੈ ਸਰ, ਇਹ ਹੁਣ ਮੈਂ ਜ਼ਿਆਦਾ ਹੀ ਕਹਿ ਦਿੰਦੀ ਹਾਂ, 2 ਮਹੀਨੇ ਜਿਵੇਂ ਮੇਰੇ ਰਿਜ਼ਲਟ ਆ ਰਿਹਾ ਤਾਂ ਸਰ ਮਹੀਨਾ ਵੀ ਨਹੀਂ ਲੱਗਦਾ। You power ਰੋਗ ਉਹ ਯੂਜ਼ ਕਰ ਸਕਦੇ ਹੈਗੇ ਆ।
ਜੀ ਜੀ ਜੀ।
ਸਰ, ਉਸ ਤੋਂ ਬਾਅਦ ਇਹ ਆ ਗਿਆ ਗਰਭਪਾਲ ਯੋਗ।
ਗਰਭਪਾਤ।
ਸਰ, ਉਹ ਗਰਭਪਾਲ ਯੋਗ, ਇਹਨਾਂ ਦੋਨਾਂ ਦਾ ਕੰਬੀਨੇਸ਼ਨ ਸ਼ੁਰੂ ਕਰਦੇ ਹਾਂ ਅਸੀਂ, ਗਰਭਪਾਲ ਯੋਗ ਤੇ you power.
ਹਾਂਜੀ।
ਇਹਨਾਂ ਦੋਨਾਂ ਨੇ ਯੂਟਰਸ ਨੂੰ, ਬੱਚੇਦਾਨੀ ਨੂੰ ਸਟਰੋਂਗ ਕਰ ਦੇਣਾ ਤੇ ਸੁਭਾਗਿਆ ਨੇ ਯੂਟਰਸ ਦੀ ਲਾਈਨਿੰਗ ਨੂੰ ਸਟਰੋਂਗ ਕਰ ਦੇਣਾ।
ਠੀਕ ਹੈ। ਹੂੰ।
ਸਰ, ਇਹਨਾਂ ਦੋਨਾਂ ਦਾ ਚੋਖਾ ਰਿਜ਼ਲਟ ਆ ਰਿਹਾ ਜੀ।
ਜੀ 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 ਜੀ। ਅੱਛਾ ਮੈਮ, ਤੇ ਫਿਰ ਜਿਹੜਾ ਇਸ ਤਰੀਕੇ ਨਾਲ ਜਿਹੜਾ ਸੋਲੂਸ਼ਨ ਦਾ ਹੱਲ, ਮਤਲਬ ਜਿਹੜੀ ਸੋਲੂਸ਼ਨ ਸਾਡੇ ਕੋਲ ਆਉਂਦੇ ਨੇ, ਤੁਸੀਂ ਦੱਸੇ ਨੇ, ਤੇ ਫਿਰ ਹੱਲ ਹੈ ਜੀ ਇਹ ਸਾਰੀ ਕੰਡੀਸ਼ਨ ਦਾ ਸੋਲੂਸ਼ਨ ਹੈ ਫਿਰ ਇਹ ਚੀਜ਼ਾਂ ਜਿਹੜੀਆਂ ਤੁਸੀਂ ਰੱਖੀਆਂ ਹੋਈਆਂ ਨੇ?
ਓਵਰਆਲ ਸਰ, ਮੈਂ ਨਵੇਂ ਸਾਲ ਦੇ ਵਿੱਚ ਮੇਰੇ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਉਹ ਕੁਛ ਨਾ ਕਰਨ ਸਰ, ਕਿਤੇ ਨਾ ਜਾਣ।
ਹੂੰ।
ਜੇ ਮੇਰੇ ਦੋ ਪੇਸ਼ੈਂਟ, ਬਾਹਰ ਵਾਲਾ ਜਿਹੜਾ ਪੇਸ਼ੈਂਟ ਸੀ 12 ਸਾਲਾਂ ਬਾਅਦ, ਜਿਹੜਾ ਇੱਥੇ ਪੇਸ਼ੈਂਟ ਅਸੀਂ ਡੀਲ ਕੀਤਾ ਉਹ ਸਰ 7 ਸਾਲਾਂ ਬਾਅਦ ਕਨਸੀਵ ਕਰ ਸਕਦੇ ਹੈ, ਜਦਕਿ ਉਹਨਾਂ ਨੂੰ ਹਰ ਡਾਕਟਰ ਕਹਿ ਰਿਹਾ ਸੀਗਾ ਕਿ IVF, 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 normal conceive ਕਰ ਗਏ।
ਠੀਕ ਹੈ। ਹੂੰ।
ਮੇਰਾ ਸੁਨੇਹਾ ਹੈ ਵੀ ਉਹ ਮੈਡੀਸਿਨਸ ਲੈਣ ਦੀ ਬਜਾਏ ਆਪਣੀ ਕਿਚਨ ਵਾਲੀ ਫਾਰਮੇਸੀ ਦਾ ਇਸਤੇਮਾਲ ਕਰਨ ਸਰ। 6 ਮਹੀਨੇ ਉਹ ਆਪਣੇ ਡਾਈਟ ਤੇ ਲਾਈਫ ਸਟਾਈਲ ਨੂੰ, ਆਪਣੀ ਕਿਚਨ ਨੂੰ ਇੱਕ ਦਵਾਈ ਖਾਨਾ ਸਮਝ ਕੇ ਯੂਜ਼ ਕਰ ਲੈਣ ਤਾਂ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਜਾਏਗੀ, ਨਾਲੋਂ ਨਾਲ ਉਹਨਾਂ ਦੇ ਪੈਸੇ ਬਚਣਗੇ ਸਰ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਪਰ ਸਾਨੂੰ ਇਹ ਜ਼ਰੂਰ ਸਮਝਾ ਦਿਓ ਲਾਸਟ ਦੇ ਵਿੱਚ ਇਸ ਦਾ ਇਸਤੇਮਾਲ ਕਿਵੇਂ ਕਰਨਾ ਹੈ, ਸਾਰੇ ਨੁਸਖੇ ਦਾ, ਸਾਰੇ ਫਾਰਮੂਲੇ ਦਾ, ਜਿਸ ਤਰੀਕੇ ਨਾਲ ਤੁਸੀਂ ਸਾਡੀ ਭੈਣ ਨੂੰ ਯੂਜ਼ ਕਰਵਾਏ ਨੇ, ਇਹਦਾ ਫਾਰਮੂਲਾ ਕੀ ਰਹੇਗਾ ਜੀ ਇਹਦਾ?
ਸ਼ਿਵਲਿੰਗੀ ਤੇ ਪੁੱਤਰਜੀਵੀ, ਇਹਨਾਂ ਦੋਨਾਂ ਨੂੰ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਇਸ ਦਾ ਪਾਊਡਰ ਬਣਾ ਲੈਣ।
ਠੀਕ
ਪਾਊਡਰ ਬਣਾ ਕੇ ਇਸ ਦੀਆਂ ਗੋਲੀਆਂ ਵੀ ਬਣਾ ਸਕਦੇ ਹੈਗੇ ਉਹ, ਘਿਓ 'ਚ ਪਾ ਕੇ ਜਾਂ ਗੁੜ ਦੇ ਵਿੱਚ ਪਾ ਕੇ ਇਹਦੀਆਂ ਗੋਲੀਆਂ ਬਣਾ ਕੇ 2 ਗੋਲੀਆਂ ਸਵੇਰੇ ਉਹਨਾਂ ਨੇ 40 ਦਿਨ ਹੀ ਲੈਣੀਆਂ ਸਰ।
ਠੀਕ ਹੈ। ਠੀਕ ਹੈ।
ਤੇ ਜੇ ਅਸੀਂ ਗੱਲ ਕਰੀਏ ਇਹ ਫਰੂਟ ਦੀ ਸਰ, ਸਟ੍ਰਾਬੇਰੀ ਰੱਖੀ ਤੇ ਪਿਛਲੀ ਵਾਰੀ ਅਸੀਂ ਬਲੂਬੇਰੀ ਵੀ ਨਾਲ ਰੱਖੀ ਸੀ, ਬੈਰੀ ਕੋਈ ਵੀ ਲੈ ਲੈਣ।
ਠੀਕ ਹੈ। ਠੀਕ ਹੈ।
ਮੈਡੀਸਨ ਤਰ੍ਹਾਂ ਉਹਨਾਂ ਨੇ ਜਿਵੇਂ ਥੋੜੇ ਦਿਨ ਸਟ੍ਰਾਬੇਰੀ, ਥੋੜੇ ਦਿਨ ਬਲੂਬੇਰੀ ਔਰ ਥੋੜੇ ਦਿਨ ਅਵਾਕੈਡੋ, ਆਲਟਰਨੇਟ ਟਾਈਮ ਤੇ ਤਿੰਨੋਂ ਫਰੂਟਸ ਨੂੰ ਯੂਜ਼ ਕਰਨ ਸਰ, ਉਹਨਾਂ ਦੀ ਪ੍ਰੈਗਨੈਂਸੀ ਕਨਸੈਪਸ਼ਨ ਹੋ ਜਾਣੀ।
ਠੀਕ ਹੈ।
ਖੈਰ, ਜੇਕਰ ਤੁਸੀਂ ਵੀ ਬਾਂਝਪਨ ਦੀ ਸਮੱਸਿਆ ਤੋਂ ਕਾਫੀ ਪਰੇਸ਼ਾਨ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਜਿਹੜਾ ਗਰਭ ਧਾਰਨ ਜਲਦੀ ਨਹੀਂ ਹੋ ਰਿਹਾ, ਤਾਂ ਇਹਨਾਂ ਘਰੇਲੂ ਨੁਸਖਿਆਂ ਨੂੰ ਤੁਸੀਂ ਵੀ ਅਪਣਾ ਕੇ ਦੇਖੋ ਤਾਂ ਕਿ ਤੁਹਾਡੇ ਵੀ ਘਰ ਦੇ ਵਿੱਚ ਖੁਸ਼ੀਆਂ ਆਉਣ।